ਫੌਜੀ ਜਵਾਨਾਂ ਦੇ ਵੱਲੋਂ ਦੋਸਤੀ ਦੀ ਮਿਸਾਲ ਪੇਸ਼ ਕੀਤੀ ਗਈ। ਤਾਂ ਪੱਚੀ ਸਾਲ ਦੀ ਉਮਰ ਦੇ ਵਿੱਚ ਜਵਾਨ ਸ਼ਹੀਦ ਹੋ ਗਿਆ ਤੇ ਉਸ ਦੀ ਭੈਣ ਦੇ ਵਿਆਹ ਦੇ ਲਈ ਜੋ ਵਚਨ ਫੌਜੀ ਜਵਾਨਾਂ ਨੇ ਆਪਣੇ ਦੋਸਤ ਨੂੰ ਦਿੱਤਾ ਸੀ, ਉਸ ਵਚਨ ਨੂੰ ਵੇਖੋ ਕਿਵੇਂ ਨਿਭਾਇਆ ਗਿਆ। ਦਰਅਸਲ ਸ਼ਹੀਦ ਹੋਣ ਤੋਂ ਪਹਿਲਾਂ ਇਸ ਫੌਜੀ ਦੇ ਵੱਲੋਂ ਆਪਣੇ ਸਾਥੀਆਂ ਨੂੰ ਇਹ ਕਿਹਾ ਗਿਆ ਸੀ ਕਿ ਮੈਨੂੰ ਕੁਝ ਹੋਇਆ ਤਾਂ ਮੇਰੀ ਭੈਣ ਦੇ ਵਿਆਹ ਦੇ ਵਿੱਚ ਰਸਮਾਂ ਤੁਸੀਂ ਨਿਭਾਉਣਾ, ਤੇ ਜਵਾਨਾਂ ਦੇ ਵੱਲੋਂ ਆਪਣਾ ਵਾਅਦਾ ਵੀ ਪੂਰਾ ਕੀਤਾ ਗਿਆ। ਤਾਂ ਦੱਸ ਦਈਏ ਕਿ ਹੁਸ਼ਿਆਰਪੁਰ ਦੇ ਰਹਿਣ ਵਾਲੇ ਗ੍ਰਨੇਡੀਅਰ ਸੰਜੇ ਕੁਮਾਰ ਅੱਠ ਅਪ੍ਰੈਲ ਦੋ ਹਜ਼ਾਰ ਉੱਨੀ ਨੂੰ ਹਾਦਸੇ ਦਾ ਸ਼ਿਕਾਰ ਹੁੰਦੇ ਨੇ ਤੇ ਇਸੇ ਦਰਮਿਆਨ ਜਿੱਥੇ ਉਹ ਸ਼ਹੀਦ ਹੁੰਦੇ ਨੇ ਤੇ ਸ਼ਹੀਦ ਹੋਣ ਤੋਂ ਪਹਿਲਾਂ ਜੋ ਵਚਨ ਉਹਨਾਂ ਆਪਣੇ ਦੋਸਤਾਂ ਤੋਂ ਲਿਆ ਸੀ, ਉਹੀ ਵਚਨ ਉਹਨਾਂ ਦੇ ਦੋਸਤਾਂ ਦੇ ਵੱਲੋਂ ਨਿਭਾਇਆ ਗਿਆ। ਤਾਂ ਪੱਚੀ ਸਾਲ ਦੀ ਉਮਰ ਦੇ ਵਿੱਚ ਸ਼ਹੀਦ ਹੋਏ ਸਨ ਸੰਜੇ ਕੁਮਾਰ। ਪੱਚੀ ਅਕਤੂਬਰ ਉੱਨੀ ਸੌ ਚੁਰਾਨਵੇਂ ਨੂੰ ਹੁਸ਼ਿਆਰਪੁਰ ਦੇ ਪਿੰਡ ਰਾਜਵਾਲ ਦੇ ਵਿੱਚ ਜੰਮੇ ਸੰਜੇ ਕੁਮਾਰ ਨੇ ਅਠਾਰਾਂ ਸਾਲ ਦੀ ਉਮਰ ਦੇ ਵਿੱਚ ਬਟਾਲੀਅਨ ਜੁਆਇਨ ਕੀਤੀ ਸੀ, ਜਿੱਥੇ ਜਦੋਂ ਸ਼ਹੀਦ ਹੁੰਦੇ ਨੇ ਤਾਂ ਉਸ ਤੋਂ ਪਹਿਲਾਂ ਉਹਨਾਂ ਨੇ ਆਪਣੇ ਦੋਸਤਾਂ ਨੂੰ ਇੱਕ ਵਚਨ ਦੇਣ ਦੇ ਲਈ ਕਿਹਾ ਸੀ। ਦੋਸਤਾਂ ਨੇ ਵਾਅਦਾ ਕੀਤਾ ਸੀ ਤੇ ਉਹਨਾਂ ਇਹ ਵਚਨ ਮੰਗਿਆ ਸੀ ਕਿ ਜੇ ਮੈਨੂੰ ਕੁਝ ਹੁੰਦਾ ਹੈ ਤਾਂ ਮੇਰੀ ਭੈਣ ਦੇ ਵਿਆਹ ਤੇ ਰਸਮਾਂ ਤੁਸੀਂ ਨਿਭਾਉਣਾ। ਤੇ ਵੇਖੋ ਕਿਵੇਂ ਆਪਣੀ ਦੋਸਤ ਦੀ ਉਸ ਗੱਲ ਨੂੰ ਪੂਰਾ ਕਰਨ ਦੇ ਲਈ, ਆਪਣਾ ਵਾਅਦਾ ਨਿਭਾਉਣ ਦੇ ਲਈ ਫੌਜੀ ਜਵਾਨ ਆਪਣੇ ਦੋਸਤ ਦੀ ਭੈਣ ਦੇ ਵਿਆਹ ਤੇ ਭਰਾ ਵਾਲੀਆਂ ਸਾਰੀਆਂ ਰਸਮਾਂ ਨਿਭਾਉਣ ਪਹੁੰਚੇ। ਦੱਸ ਦਈਏ ਕਿ ਛੇ ਫੌਜੀਆਂ ਨੇ ਲਾੜੀ ਦੇ ਭਰਾ ਦੀਆਂ ਰਸਮਾਂ ਜਿਹੜੀਆਂ ਨੇ ਉਹ ਨਿਭਾਈਆਂ ਨੇ। ਤਾਂ ਪਰਿਵਾਰ ਦਾ ਇਹ ਕਹਿਣਾ ਘਾਟਾ ਤਾਂ ਪੂਰਾ ਨਹੀਂ ਹੋਇਆ, ਪਰ ਇਸ ਤਰੀਕੇ ਦੇ ਨਾਲ ਜਿਹੜੇ ਫੌਜੀ ਜਵਾਨ ਜਿਨ੍ਹਾਂ ਵੱਲੋਂ ਭਰਾ ਵਾਲੀਆਂ ਸਾਰੀਆਂ ਰਸਮਾਂ ਪੂਰੀਆਂ ਕੀਤੀਆਂ ਗਈਆਂ ਤੇ ਦਿਲ ਨੂੰ ਸਕੂਨ ਜ਼ਰੂਰ ਮਿਲਿਆ।
ਕੀ ਨਾਮ ਹੈ ਜੀ?
ਐਕਸ ਸਰਵਿਸਮੈਨ ਚੰਨਣ ਸਿੰਘ।
ਕਿੱਥੇ ਦੇ ਰਹਿਣ ਵਾਲੇ ਹੋ?
ਪਿੰਡ ਰਜਵਾਲ, ਤਹਿਸੀਲ ਮੁਕੇਰੀਆਂ, ਜ਼ਿਲ੍ਹਾ ਹੁਸ਼ਿਆਰਪੁਰ।
ਜੀ, ਅਹ ਬੇਟੇ ਦਾ ਕੀ ਨਾਮ ਹੈ ਜੀ?
ਸ਼ਹੀਦ ਸੰਜੇ ਕੁਮਾਰ।
ਜੀ, ਅਹ ਕਦੋਂ ਸੰਜੇ ਕੁਮਾਰ ਭਰਤੀ ਹੋਇਆ ਸੀ ਫੌਜ ਦੇ ਵਿੱਚ?
ਸ਼ਹੀਦ ਸੰਜੇ ਕੁਮਾਰ ਦੋ ਹਜ਼ਾਰ ਬਾਰਾਂ 'ਚ ਭਰਤੀ ਹੋਇਆ।
ਤੁਹਾਡੀ ਬੇਟੀ ਦੀ ਮੈਰਿਜ ਸੀਗੀ, ਉਸਦੇ ਸਾਥੀ ਨੇ ਜੋ ਵੀ ਉਹਨਾਂ ਨੇ ਆ ਕੇ ਭਰਾਵਾਂ ਦਾ ਫਰਜ਼ ਨਿਭਾਇਆ, ਕੀ ਕਹਿਣਾ ਚਾਹੋਗੇ?
ਸ਼ਹੀਦ ਸੰਜੇ ਕੁਮਾਰ ਜਦੋਂ ਇਹ ਯੂਨਿਟ ਦੇ ਵਿੱਚ ਇਕੱਠੇ ਰਹਿੰਦੇ ਸੀਗੇ, ਇਹ ਆਪਣੇ ਸਾਥੀਆਂ ਨੂੰ ਇਨਵਾਈਟ ਕਰਦਾ ਸੀਗਾ ਵੀ ਮੇਰੀ ਭੈਣ ਦੇ ਵਿਆਹ 'ਤੇ ਜ਼ਰੂਰ ਹਾਜ਼ਰ ਹੋਣਾ ਹੈ। ਔਰ ਕੁਛ ਹਾਦਸਾ ਹੋਣ ਦੇ ਕਾਰਨ ਸ਼ਹੀਦ ਸੰਜੇ ਕੁਮਾਰ ਸ਼ਹੀਦ ਹੋ ਗਏ ਤੇ ਉਸ ਤੋਂ ਬਾਅਦ ਜੋ ਯੂਨਿਟ ਦੇ ਜਵਾਨ ਸੀਗੇ, ਉਹਨਾਂ ਨੇ ਆਪਣਾ ਪੂਰਾ ਫਰਜ਼ ਨਿਭਾਇਆ ਔਰ ਫਰਜ਼ ਨਿਭਾਉਣੇ ਦੇ ਉਹਨਾਂ ਨੇ ਜੋ ਬਾਈ ਕਾ ਰੋਲ ਸੀਗਾ, ਉਹਨਾਂ ਨੇ घर आकर हमारे बहुत हमदर्दी की और ਸ਼ਹੀਦ ਸੰਜੇ ਕੁਮਾਰ ਦਾ ਰੋਲ ਉਹਨਾਂ ਨੇ ਪੂਰਾ ਫਰਜ਼ ਨਿਭਾਇਆ ਔਰ ਉਹਨਾਂ ਨੇ हमारे को महसूस नहीं होने दिया कि शहीद संजय कुमार ये नहीं है और उन्होंने हमारे को ऐसे लगता था भी संजय हमारे साथ ही रह रहा है।
ਕਿੰਨੇ ਬੇਟੇ ਨੇ ਤੁਹਾਡੇ, ਬੇਟੀ ਬੇਟਾ ਕਿੰਨੇ?
ਮੇਰਾ ਇੱਕ ਬੇਟਾ ਸ਼ਹੀਦ ਸੰਜੇ ਕੁਮਾਰ, ਦੂਸਰੀ ਅ, ਬੇਟੀ ਰਾਧਾ ਰਾਣੀ।
ਇੱਕ ਦੇਖਿਆ ਵੇ ਬੇਟੇ ਦੀ ਕਮੀ ਕੋਈ ਵੀ ਪੂਰੀ ਨਹੀਂ ਕਰ ਸਕਦਾ। ਚਲੋ ਉਹਦੇ ਸਾਥੀ ਨਾਲ ਦੇ ਆਏ ਸਨ, ਕਿੱਦਾਂ ਮਤਲਬ ਕੀ ਕਹਿਣਾ ਚਾਹੋਗੇ ਉਹਦੇ ਬਾਰੇ?
ਸਾਨੂੰ ਫਾਈਵ ਗ੍ਰੇਨੇਡੀਅਰ ਦੇ ਅਫਸਰ, ਜੇਸੀਓ, ਆਲ ਰੈਂਕਸ, ਬਹੁਤ ਬਹੁਤ ਧੰਨਵਾਦ ਉਹਨਾਂ ਦਾ, ਜਿਨ੍ਹਾਂ ਨੇ हमारे को शादी के टाइम पर शहीद संजय कुमार के नाम पर शहीद संजय की बिल्कुल याद नहीं आई और ऐसे लगता था भी हमारे शहीद संजय कुमार हमारे साथ ही खड़ा है और उन्होंने जवानों ने अपने बहन का बहन समझकर अपना ये रोल निभाया है।